ਸਿਮਰਨ ਨਾ ਕੀਤਾ ਤੇ ਪਸ਼ੂ ਦੀ ਤਰ੍ਹਾਂ ਜੀਵੇਗਾ, ਔਰ ਹੋ ਸਕਦਾ ਹੈ ਕਿਧਰੇ ਮੁੜ ਜਾਏ, ਪਸ਼ੂ ਹੀ ਹੋ ਜਾਏ। ਸਿਮਰਨ ਨਾ ਕੀਤਾ ਤੇ ਬੜਾ ਭਿਅੰਕਰ ਜ਼ੁਲਮ ਕੀਤਾ, ਹੋ ਸਕਦਾ ਇਸ ਦਾ ਜਨਮ ਵੀ ਨਾ ਹੋਵੇ, ਬਹੁਤ ਲੰਮੇ ਸਮੇਂ ਤੱਕ ਭਟਕੇ, ਇਹਨੂੰ ਮਾਂ ਹੀ ਕੋਈ ਨਾ ਮਿਲੇ, ਭੂਤ ਪ੍ਰੇਤ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਫਰਮਾਨ ਕਰਦੇ ਨੇ, ਹੇ ਪ੍ਰਭੂ, ਤੇਰੀ ਦੁਨੀਆ 'ਚ ਕਿਧਰੇ ਪ੍ਰੇਤ ਨੇ, ਕਿਧਰੇ ਭੂਤ ਨੇ, ਕਿਧਰੇ ਪਿਸ਼ਾਚ ਨੇ, ਜਿਨ੍ਹਾਂ ਦਾ ਜਨਮ ਨਹੀਂ, ਭਟਕਦੇ ਨੇ। ਦੇਵਤਿਆਂ ਦਾ ਵੀ ਛੇਤੀ ਜਨਮ ਨਹੀਂ, ਬੜਾ ਨਾਮ ਜਪਿਆ, ਬੜੀ ਬੰਦਗੀ ਕੀਤੀ, ਥੋੜਾ ਜਿਹਾ ਪੈਂਡਾ ਰਿਹਾ, ਸਰੀਰ ਦਾ ਅੰਤ ਹੋ ਗਿਆ। ਐਸੇ ਮਨੁੱਖ ਦਾ ਜਲਦੀ ਜਨਮ ਨਹੀਂ ਹੋਵੇਗਾ, ਕਿਉਂਕਿ ਜਿਤਨੀ ਪਵਿੱਤਰਤਾ ਉਹਦੇ ਕੋਲ ਹੈ, ਜਿਤਨਾ ਗਿਆਨ ਉਹਦੇ ਕੋਲ ਹੈ, ਜਿਤਨਾ ਰਸ ਉਹਦੇ ਕੋਲ ਰੱਬੀ ਹੈ, ਉਸ ਤਰ੍ਹਾਂ ਦੀ ਕੋਈ ਮਾਂ ਚਾਹੀਦੀ ਹੈ। ਹਰ ਮਾਂ ਉਸ ਨੂੰ ਜਨਮ ਨਹੀਂ ਦੇ ਸਕਦੀ। ਇਹ ਦੇਵਤੇ ਅਕਸਰ ਗੁਰਦੁਆਰਿਆਂ ਚ ਆਉਂਦੇ ਨੇ, ਮੰਦਰਾਂ ਚ ਆਉਂਦੇ ਨੇ, ਦਰਗਾਹਾਂ ਚ ਆਉਂਦੇ ਨੇ। ਜਿੱਥੇ ਸਤਸੰਗ ਹੋ ਰਿਹਾ ਹੋਵੇ, ਰੱਬ ਦਾ ਨਾਂ ਜਪਿਆ ਜਾ ਰਿਹਾ ਹੋਵੇ, ਇਹ ਦੇਵਤੇ ਹੁੰਦੇ ਨੇ। ਉਹਨਾਂ ਕਰਕੇ ਵਾਈਬ੍ਰੇਸ਼ਨ ਵੀ ਅੱਛੀ ਬਣ ਜਾਂਦੀ। ਨਿਰਾਕਾਰ ਸਰੂਪ ਹੈ ਉਹਨਾਂ ਦਾ, ਹਵਾ ਹੈ। ਤੇ ਜਿਹੜਾ ਉਹਨਾਂ ਦੇਵਤਿਆਂ ਨੂੰ ਦੇਖ ਸਕਦਾ ਹੈ, ਨਿਰਾਕਾਰ ਨੂੰ, ਉਹਨੂੰ ਕਹਿੰਦੇ ਨੇ ਇਹਦੇ ਕੋਲ ਦਿਵ ਦ੍ਰਿਸ਼ਟੀ ਹੈ, ਦੇਵ ਦ੍ਰਿਸ਼ਟੀ, ਵੇਖਣ ਵਾਲੀ ਦ੍ਰਿਸ਼ਟੀ।